ਕੰਮ ਕਰਦੇ ਸਮੇਂ ਸਾਨੂੰ ਥੋੜਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਤਾਂ ਕਿ ਕੋਈ ਅਜਿਹਾ ਹਾਦਸਾ ਨਾ ਵਾਪਰ ਜਾਵੇ ਜਿਸ ਨਾਲ ਤੁਹਾਡੀ ਜਾਨ ਜੋਖਮ ਦੇ ਵਿੱਚ ਪੈ ਜਾਵੇ। ਜੀ ਹਾਂ, ਸੁਨਾਮ ਦੇ ਪਿੰਡ ਚੱਠਾ ਨਨਹੇੜਾ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਪਿੰਡ ਦੇ ਵਿੱਚ ਵਾਟਰ ਟਰੀਟਮੈਂਟ ਦਾ ਨਿਰਮਾਣ ਚੱਲ ਰਿਹਾ ਸੀ ਤਾਂ ਉੱਥੇ ਨੀਚੇ ਦੋ ਸਕੇ ਭਰਾ ਮਜ਼ਦੂਰੀ ਦਾ ਕੰਮ ਕਰ ਰਹੇ ਸੀ ਤਾਂ ਅਚਾਨਕ ਪੱਚੀ ਫੁੱਟ ਮਿੱਟੀ ਦੀ ਢਿੱਗ ਉਹਨਾਂ ਦੇ ਉੱਤੇ ਡਿੱਗ ਪਈ, ਜਿਸ ਦੌਰਾਨ ਇੱਕ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਉੱਥੇ ਹੀ ਮੌਕੇ ਦੀ ਜਾਣਕਾਰੀ ਦਿੰਦੇ ਹੋਏ ਸਾਥੀ ਮਜ਼ਦੂਰਾਂ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇੱਥੇ ਕੰਮ ਚੱਲ ਰਿਹਾ ਸੀ, ਜਿਸ ਦੌਰਾਨ ਪੱਚੀ ਫੁੱਟ ਮਿੱਟੀ ਦੀ ਢਿੱਗ ਇਹਨਾਂ ਦੇ ਉੱਪਰ ਡਿੱਗ ਪਈ।
ਇਹ ਇਸ ਤਰ੍ਹਾਂ ਹੈ ਜੀ, ਸਾਡੇ ਪਿੰਡ ਦੇ ਦੋ ਗਰੀਬ ਪਰਿਵਾਰ ਦੇ ਮਜ਼ਦੂਰ ਸਨ ਜਿਹੜੇ ਕਿ ਪੰਚਾਇਤੀ ਰਾਜ ਵੱਲੋਂ ਜੋ ਸੀਚੇਵਾਲ ਪ੍ਰੋਜੈਕਟ ਉਹ ਚੱਠਾ ਨਹੇੜਾ ਪਿੰਡ ਵਿੱਚ ਬਣਾਇਆ ਜਾ ਰਿਹਾ ਸੀਗਾ, ਉਹਦੇ ਵਿੱਚ ਕੰਮ ਕਰ ਰਹੇ ਸੀ ਦੋਏ ਮੁੰਡੇ ਅਤੇ ਉੱਥੇ ਢਿੱਗ ਡਿੱਗਣ ਦੇ ਕਾਰਨ, ਜੋ ਕਿ ਠੇਕੇਦਾਰ ਦੀ ਬੜੀ ਅਣਗਹਿਲੀ ਹੈ, ਜਿਹੜੀ ਕਿ ਅਨਸੇਫ ਉਹ ਥਾਂ ਤੀ ਜਿੱਥੇ ਇਹਨਾਂ ਮਜ਼ਦੂਰਾਂ ਨੂੰ ਵਾੜਿਆ ਗਿਆ, ਉਹਨਾਂ ਦੇ ਵਿੱਚ ਦੋ ਜਾਣੇ ਉਹ ਭਰਾ ਅਤੇ ਸਕੇ ਦੋਏ ਵਿੱਚ ਦਬ ਗਏ ਅਤੇ ਕੱਢਣ ਦੇ ਸਮੇਂ ਉਹ ਰੱਬ ਜਾਣਦਾ ਵੀ ਪਹਿਲਾਂ ਕੋਈ ਪੱਥਰ ਵੱਜ ਕੇ ਹੋਇਆ ਜਾਂ ਜੇ ਸੀ ਬੀ ਦੇ ਕੱਢਣ ਦੇ ਕਾਰਨ ਹੋਇਆ। ਇੱਕ ਦੀ ਜਿਹੜਾ ਉਹਦਾ ਮੂੰਹ ਹੈ, ਜਿਹੜਾ ਸਾਰਾ ਫੇਸ ਮਿੱਧਿਆ ਗਿਆ, ਉਹਦੀ ਡੈਥ ਹੋ ਗਈ ਅਤੇ ਇੱਕ ਦੇ ਬਹੁਤ ਕਾਫੀ ਗੰਭੀਰ ਸੱਟਾਂ ਨੇ, ਜਿਹਨੂੰ ਕਿ ਸੰਗਰੂਰ ਸਰਕਾਰੀ ਹਸਪੀਟਲ ਦੇ ਵਿੱਚੋਂ ਦਾਖਲ ਨੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਇਸ ਅਣਗਹਿਲੀ ਦਾ ਦੋਸ਼ੀ ਹੈ ਠੇਕੇਦਾਰ ਜਾਂ ਕੋਈ ਹੋਰ ਵੀ ਅਧਿਕਾਰੀ, ਤਾਂ ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਗਰੀਬ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ, ਘਰ ਵੀ ਇਹਨਾਂ ਦਾ ਕੱਚਾ ਹੈ, ਇਹਨਾਂ ਦੇ ਪਿਤਾ ਦੀ ਪਹਿਲਾਂ ਡੈਥ ਹੋਈ ਹੋਈ ਹੈ। ਵੀ ਸਰਕਾਰ ਆਪਦੇ ਵੱਲੋਂ ਇਹਨਾਂ ਨੂੰ ਜੋ ਯੋਗ ਮੁਆਵਜ਼ਾ ਬਣਦਾ ਵੱਧ ਤੋਂ ਵੱਧ ਵੱਡੀ ਵਿੱਤੀ ਸਹਾਇਤਾ ਸਰਕਾਰ ਆਪਦੇ ਤੌਰ 'ਤੇ ਕਰੇ। ਡੀ ਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹੋ ਆਪਦੇ ਤੌਰ ਦੇ ਉੱਤੇ ਸਰਕਾਰ ਨੂੰ ਲਿਖ ਕੇ ਭੇਜਦੇ ਨੂੰ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਉਸ ਨੌਜਵਾਨ ਦੀ ਜਿਹਦੀ ਮੌਤ ਹੋਈ ਉਹਦਾ ਮੁਆਵਜ਼ਾ ਦਿਵਾਇਆ ਜਾਵੇ। ਜੇਕਰ ਇਸ ਗੱਲ ਦੇ ਉੱਤੇ ਸਰਕਾਰ ਖਰੀ ਨਹੀਂ ਉਤਰਦੀ ਤਾਂ ਸਾਡੇ ਸਮੁੱਚਾ ਨਗਰ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਵਰਗ ਨਾਲ ਲੋਕ ਜੁੜੇ ਹੋਏ ਨੇ, ਭਾਵੇਂ ਕਿਸੇ ਜਥੇਬੰਦੀਆਂ ਨਾਲ, ਸਾਰਾ ਪਿੰਡ ਦਾ ਇੱਕ ਹੀ ਗੱਲ ਹੈ ਕਿ ਜੇ ਸਰਕਾਰ ਨੇ ਸਾਨੂੰ ਯੋਗ ਮੁਆਵਜ਼ਾ ਨਾ ਦਿੱਤਾ ਤੇ ਬਣਦੀ ਕਾਰਵਾਈ ਠੇਕੇਦਾਰਾਂ ਤੇ ਨਾ ਕੀਤੀ ਤਾਂ ਸਾਨੂੰ ਸੜਕਾਂ ਤੇ ਉਤਰਨਾ ਪਊ, ਭਾਵੇਂ ਸਾਨੂੰ ਧਰਨੇ ਲਾਉਣੇ ਪੈਣ।
ਅੱਜ ਅੱਜ ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ, ਚੱਠੇ ਨਨਹੇੜੇ ਪਿੰਡ ਇੱਕ ਟੋਭੇ ਦੀ ਪਟਾਈ ਦਾ ਕੋਈ ਕੰਮ ਚੱਲ ਰਿਹਾ ਸੀਗਾ। ਉਹਦੇ ਵਿੱਚ ਕੋਈ ਮਾ ਮਜ਼ਦੂਰਾਂ ਦੇ ਉੱਪਰ ਮਿੱਟੀ ਦੇ ਢਿੱਗਾ ਡਿੱਗਣ ਕਾਰਨ ਉਹਨਾਂ ਨਾਲ ਦੁਰਘਟਨਾ ਵਾਪਰ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਕਹਿੰਦੇ ਸੀ ਮੌਕੇ 'ਤੇ ਹੀ ਆਪਣਾ ਡੈਥ ਹੋ ਗਈ ਅਤੇ ਦੂਸਰੇ ਮਜ਼ਦੂਰ ਨੂੰ ਜਿਹੜਾ ਇ- ਇਲਾਜ ਲਈ ਸਿਵਲ ਹਸਪੀਟਲ ਸੁਨਾਮ ਭੇਜਿਆ ਗਿਆ। ਉਸ ਤੋਂ ਬਾਅਦ ਉਹਨੂੰ ਸੰਗਰੂਰ ਭੇਜਿਆ ਗਿਆ, ਜਿੱਥੇ ਉਹਦੀ ਹੁਣ ਹਾਲਤ ਸਟੇਬਲ ਹੈ।
ਤੇ ਕੀ ਕਾਰਵਾਈ ਹੈ ਤੁਹਾਡੀ ਜੀ, ਮਤਲਬ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਇਸ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਉਹਦੀ ਮਦਰ ਆਏ ਨੇ ਉਹਦੇ ਥਾਣੇ ਵਿਖੇ ਥਾਣੇ ਵਿਖੇ ਆਪਣੀ ਸਟੇਟਮੈਂਟ ਦਰਜ ਕਰਾ ਰਹੇ ਨੇ, ਜਿਸ ਮੁਤਾਬਕ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ।
ਉੱਥੇ ਹੀ ਮੌਕੇ ਤੇ ਨਾਇਬ ਤਹਿਸੀਲਦਾਰ ਵੀ ਪਹੁੰਚੇ ਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਪੀੜਤ ਪਰਿਵਾਰ ਨੂੰ ਆਰਥਿਕ ਮਦਦ ਸਰਕਾਰ ਵੱਲੋਂ ਦਿੱਤੀ ਜਾਵੇ।
ਘਟਨਾ ਦਾ ਜੀ ਹੁਣ ਇਹ ਜਿਹੜਾ ਇਹ ਪੰਚਾਇਤੀ ਰਾਜ ਨੂੰ ਦਿੱਤਾ ਹੋਇਆ ਜਿਹੜਾ ਆਪਣਾ ਇਹ ਸੀਚੇਵਾਲ ਮਾਡਲ ਟ੍ਰੀਟਮੈਂਟ ਲਾਉਣਾ ਸੀ ਇਹ ਇਹ ਸ- ਟੋਬੇ ਮਤਲਬ ਸਾਫ ਸੁਥਰਾ ਪਾਣੀ ਹੋ ਕੇ ਗਾਹਾਂ ਖ- ਜ- ਜ਼ਮੀਨਾਂ ਨੂੰ ਲੱਗਣ ਵਾਸਤੇ।
ਕੀ ਬਣ ਰਿਹਾ ਸੀ ਉਰੇ? ਵਾਟਰ ਟਰੀਟਮੈਂਟ ਪਲਾਂਟ।
ਵਾ ਹਾਂ, ਵਾਟਰ ਟ੍ਰੀਟਮੈਂਟ ਪਲਾਂਟ ਲੱਗ ਰਿਹਾ ਸੀ ਇਹ।
ਅੱਛਾ ਜੀ।
ਅਤੇ ਇਹ ਪੰਚਾਇਤੀ ਰਾਜ ਨੂੰ ਦਿੱਤਾ ਸੀ, ਗਾਹਾਂ ਇਹ ਠੇਕੇਦਾਰਾਂ ਨੇ, ਜਿਹੜਾ ਠੇਕੇਦਾਰ ਸੀ ਆ ਉਹ ਤੋਂ ਗਾਹਾਂ ਠੇਕੇ 'ਤੇ ਇਹਨਾਂ ਨੇ ਮੁੰਡਿਆਂ ਨੇ ਲੈ ਰੱਖੇ ਸੀ ਕੰਮ ਆਹ।
ਹੂੰ। ਅਤੇ ਫਿਰ ਕੀ ਹੋਇਆ?
ਅਤੇ ਬਾਕੀ ਇਹ ਦੇਖੋ, ਜਿਹੜੇ ਜਿਵੇਂ ਟ- ਮਿੱਟੀ ਦੀ ਜ਼ਿਆਦਾ ਤੀ ਕਰ ਉਹਨਾਂ ਨੂੰ ਵੀ ਚਾਹੀਦਾ ਦੇ ਦਿਓ, ਜਿਹੜੇ ਮੁੰਡੇ ਕੰਮ ਕਰ ਰਹੇ ਤੇ ਗਏ ਇੱਥੇ ਮਿਸਤਰੀ, ਵੀ ਇੰਨੀ ਉੱਚੀ ਮਿੱਟੀ ਪਈ ਆ, ਉਹਨਾਂ ਨੇ ਪਹਿਲਾਂ ਪਹਿਲਾਂ ਜੇਸੀਬੀ ਨਾਲ ਪਰਾਂ ਤੋਂ ਪਰਾਂ ਤਾਂ ਕਰਾਉਣੀ ਹੈ ਜੀ।
ਹੂੰ ਹੂੰ।
ਦੇਖੋ, ਉਹਨਾਂ ਦਾ ਵੀ ਹੱਕ ਬਣਦਾ।
ਫਿਰ ਕੀ ਹੋਇਆ ਮਤਲਬ ਮੈਨੂੰ ਦੱਸੋ।
ਮਤਲਬ ਟਿਕ ਡਿੱਪੀ ਉੱਤੋਂ ਜੀ, ਟਿਕ ਦੇ ਵਿੱਚ ਆ ਗਏ ਦੋ ਬੰਦੇ, ਥੱਲੋਂ ਨਿਉ ਭਰ ਰਹੇ ਤੇ ਉਹ।
ਅੱਛਾ, ਕੀ ਮਜ਼ਦੂਰ ਸੀ ਉਹ?
ਨਹੀਂ ਮੇਰੀ ਮਿਸਤਰੀ ਤੇ ਦੋਵੇਂ।
ਅੱਛਾ ਜੀ, ਕੀ ਨਾਮ ਸੀ ਉਹਨਾਂ ਦਾ?
ਹਾਂ, ਇੱਕ ਦਾ ਨਾਮ ਤਾਂ ਗਗਨਦੀਪ ਹੈ, ਇੱਕ ਨਾਮ ਹਰਦੀਪ ਹੈ ਜੀ।
ਹਾਂ।
ਵੀਰ ਜੀ, ਇੱਕ ਮੁੰਡਾ ਦੁਰਮ ਚ ਨਾਨਿਆ ਕੁੱਟ ਰਿਹਾ ਤੇ ਇੱਕ ਲੇਬਰ ਕਰ ਰਿਹਾ ਤੀ। ਅਸੀਂ ਇੱਟਾਂ ਦਾ ਗੇੜਾ ਛਿੱਟ ਕੇ ਮੁੜ ਚੱਲੀਆਂ, ਦੁਬਾਰੇ ਗੇੜਾ ਲੈ ਕੇ ਆਏ, ਜੇਸੀਬੀ ਨੇ ਹਾਕ ਮਾਰੀ, ਫੇਰ ਹਾਕ ਮਾਰੀ, ਕਹਿੰਦਾ ਵੀ ਦੋ ਮੁੰਡਿਆਂ ਤੇ ਢਿੱਗ ਡਿੱਪੀ।
ਦੁਬਾਰੇ ਗੇੜਾ ਚੱਕਣ ਆਈਆਂ ਤੇ
ਉਧਰੋਂ ਇੱਕ ਜੇਸੀਬੀ ਵਾਲੇ ਨੂੰ ਉਧਰੋਂ ਹਾਕ ਮਾਰੀ, ਫਿਰ ਉਰੇ ਬੰਦੇ ਇਕੱਠੇ ਹੋਏ ਨੇ ਜੀ, ਫਿਰ ਉਹ ਕੱਢੇ ਨੇ।
ਅਸੀਂ ਨੇ ਚੰਗਾ ਰੌਲੀ ਪਾਈ ਆ ਤਾਂ ਤਾਂ ਬੰਦੇ ਇਕੱਠੇ ਕਰੇ।
ਫਿਰ ਕੀ ਹੋਇਆ? ਕਿੰਨੀ ਡੈਥ ਹੋ ਗਈ, ਕਿੰਨੇ ਦੇ ਦੋਨੋਂ ਬਚ ਗਏ?
ਹਜੇ ਦੋਵਾਂ ਨੂੰ ਲੈ ਗਏ ਜੀ, ਦੇਖੋ ਦੋਵਾਂ ਚ ਹੀ ਸਾਹ ਤੇ।
ਐ ਕਹਿੰਦੇ ਵੀ ਇਹਨਾਂ ਦਾ ਤਾਂ ਨਾ ਤਾਂ ਜੇਸੀਬੀ ਵਾਲਿਆਂ ਦਾ ਖੋਟ ਆ ਜੀ, ਨਾ ਵਿਚਾਰਿਆਂ ਦਾ ਉਹਨਾਂ ਦਾ ਖੋਟ ਆ।
ਅੱਛਾ।
ਉਹ ਅਸੀਂ ਇੱਟਾਂ ਢੋਣ ਲੱਗ ਰਿਆਂਗੇ,
ਨਾ ਪੰਚਾਇਤ ਵਾਲਿਆਂ ਦਾ।
ਹੂੰ।
ਉਹ ਵਿਚਾਰੇ ਲੇਬਰ ਕਰਨ ਲੱਗ ਰਹੇ ਨੇ। ਇੱਕ ਪਾਸੇ ਅਸੀਂ ਤਿਆਰ ਕਰਤੀ ਸੀ, ਦੂਜੇ ਪਾਸੇ ਨੇ ਉਹ ਤਿਆਰ ਕਰਨ ਲੱਗ ਰਿਹਾ ਜੀ।
ਸੋ ਦੱਸ ਦਈਏ ਕਿ ਮਰਨ ਵਾਲੇ ਮਜ਼ਦੂਰ ਦਾ ਨਾਮ ਗਗਨਦੀਪ ਅਤੇ ਉਮਰ ਉਸ ਦੀ ਤੀਹ ਸਾਲ ਸੀ, ਜਦਕਿ ਉਸ ਦਾ ਦੂਸਰਾ ਭਰਾ ਹਰਦੀਪ ਸਿੰਘ ਜੋ ਕਿ ਜ਼ਖਮੀ ਆ, ਉਹ ਸਿਰਫ ਅਠਾਈ ਸਾਲਾਂ ਦਾ ਸੀ। ਬਾਕੀ ਇਸ ਘਟਨਾ ਤੋਂ ਬਾਅਦ ਜਿੱਥੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। Haqeeqat TV Punjabi ਲਈ ਸੁਨਾਮ ਤੋਂ ਅਨਿਲ ਜੈਨ ਦੀ ਰਿਪੋਰਟ।